Khadoor Sahib ਦੇ MP ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ ਤਾਂ ਸਹੁੰ ਚੁੱਕਣ ਦਾ ਫਾਇਦਾ ਨਹੀਂ ਹੈ। ਕਾਨੂੰਨ ਤੋੜਨ ਵਾਲੇ ਨੂੰ ਕੋਈ ਮੁਆਫੀ ਨਹੀਂ ਮਿਲੇਗੀ। ਇਸ ਤੋਂ ਇਲਾਵਾ ਮੰਤਰੀ ਬਿੱਟੂ ਨੇ ਕਿਹਾ ਹੈ ਕਿ ਜੇ ਸਹੁੰ ਚੁੱਕਣੀ ਹੈ ਤਾਂ ਉਹ ਦੇਸ਼ ਦੀ ਗੱਲ ਵੀ ਕਰੇ। ਉਹ ਕਿਹੜੇ ਮੁੱਦੇ ਚੁੱਕਣਗੇ ਦੇਸ਼ ਦੇ, ਜੇ ਸੰਵਿਧਾਨ ਨਹੀਂ ਮੰਨਦੇ? ਉਹਨਾਂ ਨੂੰ ਭਾਵੇਂ MP ਬਣਾ ਦਿਓ ਜਾਂ ਐਮਐਲਏ, ਪਰ ਥਾਂ ਉਸ ਦੀ ਜੇਲ੍ਹ ਹੀ ਰਹਿਣੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਤੇ ਮੇਰਾ ਸਟੈਂਡ ਬਰਕਰਾਰ ਹੈ। ਤੁਹਾਨੂੰ ਦੱਸ ਦਈਏ ਕਿ ਰਵਨੀਤ ਬਿੱਟੂ ਦਾ Khadoor Sahib ਦੇ MP ਯਾਨੀ ਅੰਮ੍ਰਿਤਪਾਲ ਸਿੰਘ ਤੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਹੈ ਤਾਂ ਸਹੁੰ ਚੁੱਕਣ ਦਾ ਕੀ ਫਾਇਦਾ ਹੈ। Khadoor Sahib ਦੇ MP ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਕਰਦੇ ਤਾਂ ਸਹੁੰ ਚੁੱਕਣ ਦਾ ਫਾਇਦਾ ਨਹੀਂ ਹੈ। ਕਾਨੂੰਨ ਤੋੜਨ ਵਾਲੇ ਨੂੰ ਕੋਈ ਮੁਆਫੀ ਨਹੀਂ ਮਿਲੇਗੀ। ਇਸ ਤੋਂ ਇਲਾਵਾ ਮੰਤਰੀ ਬਿੱਟੂ ਨੇ ਕਿਹਾ ਹੈ ਕਿ ਜੇ ਸਹੁੰ ਚੁੱਕਣੀ ਹੈ ਤਾਂ ਉਹ ਦੇਸ਼ ਦੀ ਗੱਲ ਵੀ ਕਰੇ। ਉਹ ਕਿਹੜੇ ਮੁੱਦੇ ਚੁੱਕਣਗੇ ਦੇਸ਼ ਦੇ, ਜੇ ਸੰਵਿਧਾਨ ਨਹੀਂ ਮੰਨਦੇ? ਉਹਨਾਂ ਨੂੰ ਭਾਵੇਂ MP ਬਣਾ ਦਿਓ ਜਾਂ ਐਮਐਲਏ, ਪਰ ਥਾਂ ਉਸ ਦੀ ਜੇਲ੍ਹ ਹੀ ਰਹਿਣੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਤੇ ਮੇਰਾ ਸਟੈਂਡ ਬਰਕਰਾਰ ਹੈ। ਤੁਹਾਨੂੰ ਦੱਸ ਦਈਏ ਕਿ ਰਵਨੀਤ ਬਿੱਟੂ ਦਾ Khadoor Sahib ਦੇ MP ਯਾਨੀ ਅੰਮ੍ਰਿਤਪਾਲ ਸਿੰਘ ਤੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਜੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਹੈ ਤਾਂ ਸਹੁੰ ਚੁੱਕਣ ਦਾ ਕੀ ਫਾਇਦਾ ਹੈ।